ਜੇ ਆਪਣੇ ਪਸ਼ੂਆਂ ਦੇ ਵੈਕਸੀਨੇਸ਼ਨ ਲੱਗੀ ਹੋਈ ਆ, ਉਹ ਵੈਕਸੀਨੇਸ਼ਨ ਨੂੰ ਵੀ ਫੇਲ ਕਰ ਦੂ ਜੇ ਜ਼ਿੰਕ ਤੇ ਕਾਪਰ ਦੀ ਘਾਟ ਆ ਗਈ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, Kisan Mindset ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਜਿਵੇਂ ਕਿ ਤੁਹਾ ਤੁਸੀਂ ਆਪਣੀ ਪਹਿਲਾਂ ਵਾਲੀ ਵੀਡੀਓ ਨੂੰ ਬਹੁਤ ਸਾਰਾ ਪਿਆਰ ਦਿੱਤਾ, ਜਿਸ ਦੇ ਵਿੱਚ ਕਿ ਆਪਣੇ ਕੈਲਸ਼ੀਅਮ, ਫਾਸਫੋਰਸ ਤੇ ਮੈਗਨੀਜ਼ੀਅਮ ਦੇ ਬਾਰੇ ਗੱਲਬਾਤ ਕੀਤੀ ਤੇ ਆਪਾਂ ਉਹਦੇ ਹੱਲ ਵੀ ਦੱਸੇ ਸੀਗੇ ਵੀ ਕਿਵੇਂ ਕਿਵੇਂ ਆਪਾਂ ਇਹਦੇ ਹੱਲ ਕਰ ਸਕਦੇ ਜੇ ਘਾਟ ਪੈ ਜੇ। ਤੇ ਆਪਾਂ ਅਗਲੇ ਟੌਪਿਕਾਂ ਦੀ ਗੱਲ ਕਰੀਏ, ਜਿਵੇਂ ਸੋਡੀਅਮ, ਪੋਟਾਸੀਅਮ ਤੇ ਕਲੋਰਾਈਡ। ਜੇ ਆਪਾਂ ਸੋਡੀਅਮ ਪੋਟਾਸੀਅਮ ਦੀ ਘਾਟ ਆਪਣੇ ਪਸ਼ੂਆਂ ਦੇ ਵਿੱਚ ਇਹ ਵੀ ਆਮ ਕਰਕੇ ਦੇਖੀ ਜਾਂਦੀ ਹੈ, ਖਾਸ ਕਰਕੇ ਜਦੋਂ ਆਪਣਾ ਕਹਿ ਲਈਏ ਵੀ ਸਾਉਣ ਭਾਦੋਂ ਦਾ ਮੌਸਮ ਆਉਂਦਾ, ਆਪਾਂ ਕਹਿ ਲਈਏ ਹਿਊਮਿਡਿਟੀ ਵਾਲਾ ਟਾਈਮ ਆਉਂਦਾ ਹੁੰਦਾ ਗਾ ਅਤੇ ਹਿਊਮਸ ਬਣ ਜਾਂਦੀ ਹੈ ਹਵਾ ਦੇ ਵਿੱਚ, ਆਪਾਂ ਕਹਿ ਲਈਏ ਨਮੀ ਵੱਧ ਜਾਂਦੀ ਹੈ ਹਵਾ ਦੇ ਵਿੱਚ, ਉਹ ਟਾਈਮ ਦੇ ਵਿੱਚ ਜ਼ਿਆਦਾ ਘਾਟ ਇਹ ਪਾਈ ਜਾਂਦੀ ਆ। ਸੋਡੀਅਮ ਦੀ ਪੂਰਤੀ ਹੁੰਦੀ ਹੈ ਜਿਹੜੀ, ਉਹ ਕਾਲੇ ਨੂਣ ਜਾਂ ਬਫਰ ਤੋਂ ਵੀ ਹੋ ਜਾਂਦੀ ਹੁੰਦੀ ਹੈ, ਜਿਹੜਾ ਕਿ ਆਪਾਂ ਕਾਲਾ ਨੂਣ ਪਸ਼ੂਆਂ ਦੀ ਖੁਰਲੀਆਂ ਦੇ ਵਿੱਚ ਡਲੀਆਂ ਦੇ ਰਾਹੀਂ ਧਰਦੇ ਹਾਂ, ਉਹਦੇ ਨਾਲ ਵੀ ਹੋ ਜਾਂਦੀ ਆ। ਪਰ ਜਿਹੜੀ ਪੋਟਾਸੀਅਮ ਦੀ ਘਾਟ ਹੈਗੀ, ਉਹ ਬਾਹਲੀ ਜ਼ਿਆਦਾ ਖਤਰਨਾਕ ਆ। ਅਕਸਰ ਗਰਮੀਆਂ ਦੇ ਜਿਹੜੇ ਕੱਖ ਹੁੰਦੇ ਨੇਗੇ, ਉਹਨਾਂ ਦੇ ਵਿੱਚ ਪੋਟਾਸੀਅਮ ਦੀ ਘਾਟ ਰਹਿੰਦੀ ਹੀ ਰਹਿੰਦੀ ਆ। ਇਸ ਕਰਕੇ ਸਾਉਣ ਭਾਦੋਂ ਦੇ ਵਿੱਚ ਪਸ਼ੂਆਂ ਨੂੰ ਸੌ ਗ੍ਰਾਮ ਪੋਟਾਸੀਅਮ ਕਾਰਬੋਨੇਟ ਦੇਣਾ ਬਹੁਤ ਜ਼ਿਆਦਾ ਲਾਹੇਵੰਦ ਰਹਿੰਦਾ ਹੈਗਾ ਆਪਣੇ ਵਾਸਤੇ। ਅਤੇ ਉਹ ਚੀਜ਼ ਦੀ ਘਾਟ ਆ ਜਿਹੜੀ ਪੋਟਾਸੀਅਮ ਦੀ ਘਾਟ ਵਾਲੇ ਪਸ਼ੂ ਨੇਗੇ, ਉਹ ਅਕਸਰ ਹੀ ਨਾ ਆਮ ਕਰਕੇ ਆਪਾਂ ਦੇਖਦੇ ਹੁੰਦੇ ਜਦੋਂ ਪਾਣੀ ਜਾਂ ਤਾਂ ਉਹ ਜ਼ਿਆਦਾ ਪੀਣਗੇ, ਵੀ ਖੇਲ ਦੇ ਕੋਲੋਂ ਹਲਦੇ ਹੀ ਨਹੀਂ ਹੈਗੇ, ਘੁੱਟ ਘੁੱਟ ਕਰਕੇ ਪੀਂਦੇ ਹੁੰਦੇ ਨੇ, ਵੀ ਕਾਫੀ ਟਾਈਮ ਪੀ ਜਾਂਦੇ ਨੇ, ਜਾਂ ਫਿਰ ਉਹ ਪਾਈਪ ਨੂੰ ਚੱਬੀ ਜਾਂਦੇ ਨੇ ਪਾਣੀ ਵਾਲੀ ਨੂੰ, ਨਹੀਂ ਫਿਰ ਉਹ ਖੇਲ ਦੇ ਵਿੱਚ ਜੀਭਾਂ ਜਿਹੀਆਂ ਘੁਮਾਈ ਜਾਂਦੇ ਨੇ, ਜਿਵੇਂ ਸੱਪ ਆਪਾਂ ਕਹਿ ਲਈਏ ਵੀ ਸੱਪ ਨਹੀਂ ਡੰਗ ਜੀ ਆਪਦਾ ਉਹ ਘੁਮਾਉਂਦਾ ਹੁੰਦਾ ਗਾ, ਉਵੇਂ ਹੀ ਆਪਾਂ ਕਹਿ ਲਈਏ ਵੀ ਪਸ਼ੂ ਆਪਦੀਆਂ ਜੀਭਾਂ ਘੁਮਾਈ ਜਾਂਦਾ ਹੁੰਦਾ ਅਤੇ ਉੱਥੇ ਆਪਾਂ ਕਹਿ ਲਈਏ ਵੀ ਪਸ਼ੂ ਦੇ ਵਿੱਚ ਪੋਟਾਸੀਅਮ ਦੀ ਘਾਟ ਹੁੰਦੀ ਆ। ਅਤੇ ਇਸ ਲਈ ਆਪਾਂ ਕਹਿੰਦੇ ਹਾਂ ਵੀ ਸੋਡੀਅਮ ਪੋਟਾਸੀਅਮ ਦੀ ਜੇ ਆਪਾਂ ਵਿਗਿਆਨਿਕ ਪੂਰਤੀ ਕਰਨੀ, ਆਪਾਂ ਕਹਿ ਲਈਏ ਵੀ ਜ਼ਰੂਰੀ ਯਕੀਨੀ ਬਣਾਓ ਇਹ ਤੁਸੀਂ ਆਪਦੀ। ਅਤੇ ਕਲੋਰਾਈਡ ਦੀ ਘਾਟ ਆ ਜਿਹੜੀ, ਉਹ ਕਾਲੇ ਨਮਕ ਨਾਲ ਵੀ ਹੋ ਜਾਂਦੀ। ਅਤੇ ਆਪਾਂ ਤੁਹਾਨੂੰ ਦੁਬਾਰੇ ਦੱਸ ਦਈਏ, ਜਿਹੜੀ ਸੋਡੀਅਮ ਅਤੇ ਕਲੋਰਾਈਡ ਦੀ ਘਾਟ ਆ, ਉਹ ਆਪਾਂ ਕਾਲੇ ਨੂਣ ਦੇ ਨਾਲ ਵੀ ਪੂਰੀ ਕਰ ਸਕਦੇ ਹਾਂ, ਪਰ ਜਿਹੜੀ ਪੋਟਾਸੀਅਮ ਦੀ ਘਾਟ ਆ, ਪੋਟਾਸੀਅਮ ਕਾਰਬੋਨੇਟ ਆਪਾਂ ਨੂੰ ਅਲੱਗ ਤੋਂ ਸੌ ਗ੍ਰਾਮ ਹਰ ਰੋਜ਼ ਪਸ਼ੂ ਨੂੰ ਆਪਣੇ ਨੂੰ ਦੇਣਾ ਹੀ ਪਊਗਾ। ਆਪਾਂ ਹੁਣ ਗੱਲ ਕਰੀਏ ਛੋਟੇ ਤੱਤਾਂ ਦੀ, ਆਪਾਂ ਕਹਿ ਲਈਏ ਵੀ ਇਹ ਤੱਤ ਨੇ ਛੋਟੇ ਨੇ, ਪਰ ਇਹਨਾਂ ਦੇ ਨਾਲ ਵੱਡੇ ਵੱਡੇ ਮਸਲੇ ਖੜ੍ਹੇ ਹੋ ਜਾਂਦੇ ਨੇ ਜੇ ਇਹਨਾਂ ਦੀ ਘਾਟ ਪੈ ਜੇ। ਜੇ ਆਪਾਂ ਜਿਵੇਂ ਆਪਾਂ ਸਭ ਤੋਂ ਪਹਿਲਾਂ ਗੱਲ ਕਰੀਏ ਜ਼ਿੰਕ ਅਤੇ ਕਾਪਰ ਦੀ ਘਾਟ, ਇਹ ਬਹੁਤ ਜ਼ਿਆਦਾ ਵੱਡਾ ਆਪਾਂ ਕਹਿ ਲਈਏ ਸਮੱਸਿਆ ਗਈ। ਇਹ ਬਹੁਤ ਕੰਪਨੀਆਂ ਮਿਨਰਲਾਂ ਮਿਕਸਚਰਾਂ ਦੇ ਵਿੱਚ ਖੁੱਲ੍ਹਾ ਡੁੱਲਾ ਜ਼ਿੰਕ ਕਾਪਰ ਪਾ ਰਹੀਆਂ ਨੇ, ਪਰ ਆਪਾਂ ਕਹਿ ਲਈਏ ਮਸਲਾ ਜਿਹੜਾ ਆਪਣਾ ਹਾਲੇ ਵੀ ਉੱਥੇ ਹੀ ਖੜ੍ਹਾ ਗਾ, ਆਪਣਾ ਮਸਲਾ ਹਾਲੇ ਵੀ ਹੱਲ ਨਹੀਂ ਹੋਇਆ ਹੈਗਾ। ਅਤੇ ਜੇ ਉਹ ਪਾ ਰਹੀਆਂ ਨੇ ਜ਼ਿੰਕ ਅਤੇ ਕਾਪਰ ਮਿਨਰਲ ਮਿਕਸਚਰਾਂ ਦੇ ਵਿੱਚ, ਤਾਂ ਆਪਾਂ ਕਹਿ ਲਈਏ ਆਪਣੀ ਸਮੱਸਿਆ ਕਿਉਂ ਵੱਧ ਰਹੀ ਹੈ? ਜਾਂ ਤਾਂ ਉਹਨਾਂ ਦੀ ਕੁਆਲਿਟੀ ਨਹੀਂ ਵਧੀਆ ਅਤੇ ਜਾਂ ਉਹਨਾਂ ਦੀ ਮਾਤਰਾ ਘੱਟ ਆ ਗਈ ਜ਼ਿੰਕ ਅਤੇ ਕਾਪਰ ਦੀ। ਅਤੇ ਜੇਕਰ ਉਹਨਾਂ ਦੀ ਮਾਤਰਾ ਸਹੀ ਹੁੰਦੀ ਜਾਂ ਆਪਾਂ ਕਹਿ ਲਈਏ ਵੀ ਕੁਆਲਿਟੀ ਵਧੀ ਹੁੰਦੀ, ਵਧੀਆ ਹੁੰਦੀ, ਤਾਂ ਆਪਣੇ ਪਸ਼ੂਆਂ ਦੇ ਵਿੱਚ ਮਸਟਾਈਟਸ ਅਤੇ ਰਿਪੀਟਰਾਂ ਦੇ ਕੇਸ ਨਹੀਂ ਆਉਣੇ ਸੀਗੇ। ਕਿਉਂਕਿ ਜੇ ਆਪਾਂ ਮਿਨਰਲ ਮਿਕਸਚਰ ਪਾ ਰਹੇ ਹਾਂ, ਮਸਟਾਈਟਸ ਅਤੇ ਰਿਪੀਟਰ ਪਸ਼ੂਆਂ ਦਾ ਕੇਸ ਜਿਹੜਾ ਜ਼ਿਆਦਾ ਚੱਲ ਰਿਹਾ, ਤਾਂ ਸਮਝ ਲਵੋ ਆਪਣੇ ਮਿਨਰਲ ਮਿਕਸਚਰ ਦੇ ਵਿੱਚ ਕਮੀ ਹੈਗੀ। ਅਤੇ ਆਪਾਂ ਕਹਿ ਲਈਏ ਵੀ ਜਿਹੜਾ ਜ਼ਿੰਕ ਅਤੇ ਕਾਪਰ ਦਾ ਇੰਨਾ ਬ ਜ਼ਿਆਦਾ ਵੱਡਾ ਰੋਲ ਹੈਗਾ, ਜੇ ਆਪਣੇ ਪਸ਼ੂਆਂ ਦੇ ਵੈਕਸੀਨੇਸ਼ਨ ਲੱਗੀ ਹੋਈ ਆ, ਉਹ ਵੈਕਸੀਨੇਸ਼ਨ ਨੂੰ ਵੀ ਫੇਲ ਕਰ ਦੂ ਜੇ ਜ਼ਿੰਕ ਤੇ ਕਾਪਰ ਦੀ ਘਾਟ ਆ ਗਈ। ਆਪਾਂ ਉਹਦੇ ਵੱਲੋਂ ਇੱਕ ਵਾਰ ਤਸੱਲੀ ਕਰ ਲਾਂ ਵੀ ਹਾਂ, ਆਪਣੇ ਪਸ਼ੂ ਵੈਕਸੀਨੇਸ਼ਨ ਲੱਗ ਗਈ ਤੇ ਇਹ ਪਸ਼ੂ ਸੇਫ ਨੇ। ਪਰ ਦੋਸਤੋ, ਧਿਆਨ ਰੱਖੋ ਵੀ ਜੇ ਤੁਹਾਡੇ ਪਸ਼ੂਆਂ ਦੇ ਵਿੱਚ ਜ਼ਿੰਕ ਤੇ ਕਾਪਰ ਦੀ ਘਾਟ ਆ ਤਾਂ ਤੁਹਾਡੀ ਵੈਕਸੀਨੇਸ਼ਨ ਲੱਗੀ ਹੋਈ ਫੇਲ ਆ ਗਈ। ਇਹ ਕਾਰਨ ਜ਼ਿੰਕ ਤੇ ਕਾਪਰ ਦੀ ਘਾਟ। ਇਸ ਕਰਕੇ ਹੁਣ ਜ਼ਿੰਕ ਤੇ ਕਾਪਰ ਦੀ ਘਾਟ ਪੂਰੀ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਹੈਗੀ। ਹੁਣ ਤੁੱਕਿਆਂ ਵਾਲਾ ਕੰਮ ਨਹੀਂ ਰਿਹਾ ਹੈਗਾ, ਆਪਾਂ ਨੂੰ ਦੁੱਧ ਦੇ ਮੁਤਾਬਕ ਜ਼ਿੰਕ ਤੇ ਕਾਪਰ ਦੀ ਘਾਟ ਆ ਜਿਹੜੀ ਉਹ ਪੂਰੀ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਹੈਗੀ। ਜ਼ਿੰਕ ਕਾਪਰ ਦੀ ਘਾਟ ਦੇ ਕਾਰਨ ਅਕਸਰ ਆਪਾਂ ਕਹਿ ਲਈਏ ਵੀ ਥਣਾਂ ਦੀਆਂ ਬਿਮਾਰੀਆਂ, ਘਟਦੀ ਹੋਈ ਬਿਮਾਰੀਆਂ ਨਾਲ ਲੜਨ ਦੀ ਸ਼ਕਤੀ, ਰਿਪੀਟ ਬਰੀਡਿੰਗ, ਫੁਲਵਹਿਰੀ, ਮੋਕ ਲੱਗਣਾ ਵਰਗੀਆਂ ਇਹ ਬਹੁਤ ਸਾਰੇ ਕਾਰਨ ਬਣਦੇ ਨੇ। ਪਰ ਜੇ ਆਪਾਂ ਕਹੀਏ ਸਹੀ ਡੋਜ਼ ਤੇ ਕੁਆਲਿਟੀ ਦੋਵੇਂ ਇਹਦੇ ਵਿੱਚ ਬਹੁਤ ਜ਼ਿਆਦਾ ਜ਼ਰੂਰੀ ਨੇ। ਸਰਦੀਆਂ ਦੇ ਵਿੱਚ ਤਾਜ਼ਾ ਸੂਏ ਪਸ਼ੂ ਅਕਸਰ ਕਾਪਰ ਦੀ ਘਾਟ ਕਾਰਨ ਲਹੂ ਮੂਤਰਨ ਦਾ ਸ਼ਿਕਾਰ ਹੋ ਜਾਂਦੇ ਹਨ। ਇਸ ਲਈ ਦੋਵੇਂ ਤੱਤਾਂ ਦਾ ਖਿਆਲ ਰੱਖੋ, ਖਾਸ ਕਰਕੇ ਪੱਚੀ ਤੋਂ ਤੀਹ ਲੀਟਰ ਦੁੱਧ ਦੇਣ ਵਾਲੀਆਂ ਗਾਵਾਂ ਤੇ ਵੀਹ ਤੋਂ ਪੰਦਰਾਂ ਦੇ ਆਪਾਂ ਕਹਿੰਦੇ ਵਿੱਚ ਜਿਹੜੀਆਂ ਮੱਝਾਂ ਦੁੱਧ ਦਿੰਦੀਆਂ ਨੇ, ਉਹਨਾਂ ਦੇ ਵਿੱਚ ਇਹ ਜ਼ਿਆਦਾ ਘਾਟ ਮਹਿਸੂਸ ਹੁੰਦੀ ਹੁੰਦੀ ਹੈਗੀ। ਤੇ ਜੇਕਰ ਆਪਾਂ ਗੱਲਬਾਤ ਕਰੀਏ ਕੋਬਾਲਟ ਦੇ ਬਾਰੇ, ਜਿਹੜਾ ਕੋਬਾਲਟ ਤੱਤ ਆ ਇਹ ਰਿਊਮਨ ਦੇ ਨਾਲ ਮਿਲਿਆ ਜੁਲਦਾ, ਆਪਾਂ ਕਹਿ ਲਈਏ ਰਿਮੂਨ ਰਿਊਮਨ ਦੇ ਨਾਲ ਹੀ ਕੰਮ ਕਰਦਾ ਹੁੰਦਾ ਹੈਗਾ। ਰਿਊਮਨ ਦੇ ਮਿੱਤਰ ਕੀੜੇ ਅਕਸਰ ਕੋਬਾਲਟ ਦੀ ਕਮੀ ਕਾਰਨ ਹੀ ਮਰ ਜਾਂਦੇ ਨੇ, ਆਪਾਂ ਕਹਿ ਮਰ ਜਾਂਦੇ ਨੇ ਜਾਂ ਘਟ ਜਾਂਦੇ ਨੇਗੇ। ਤੇ ਕੋਬਾਲਟ ਦੀ ਕਮੀ ਕਾਰਨ ਹੀ ਬੀ ਕੰਪਲੈਕਸ ਦੀ ਘਾਟ ਹੁੰਦੀ ਹੈ। ਵਿਗਿਆਨਿਕ ਪੂਰਤੀ ਜਿਹੜੀ ਬਹੁਤ ਜ਼ਿਆਦਾ ਜ਼ਰੂਰੀ ਹੈਗੀ। ਤੇ ਭੁੱਖ ਵਾਲੀਆਂ ਗੋਲੀਆਂ ਤੇ ਟੀਕਿਆਂ ਤੋਂ ਆਪਾਂ ਕਹਿ ਲਈਏ ਜੇ ਖਹਿੜਾ ਛਡਾਉਣਾ ਛਡਾਉਣਾ ਗਾ ਆਪਾਂ ਨੇ, ਤਾਂ ਫਿਰ ਕੋਬਾਲਟ ਦੀ ਆਪਾਂ ਨੂੰ ਜਿਹੜੀ ਪੂਰਤੀ ਹੈਗੀ ਉਹ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਹੈਗੀ। ਤੇ ਜੇ ਆਪਾਂ ਇਸ ਤੋਂ ਅਗਲੇ ਤੱਤ ਮੈਗਨੀਜ਼ ਦੀ ਗੱਲ ਕਰੀਏ, ਮੈਗਨੀਜ਼ ਦੀ ਘਾਟ ਵੀ ਬਹੁਤ ਜ਼ਿਆਦਾ ਖਤਰਨਾਕ ਹੈ। ਸਹੀ ਪੂਰਤੀ ਬਹੁਤ ਜ਼ਰੂਰੀ ਹੈ। ਮੈਗਨੀਜ਼ ਦੀ ਘਾਟ ਲੰਬੀ ਹੀਟ, ਬੱਚੇਦਾਨੀ ਦੇ ਛਾਲੇ, ਰਿਪੀਟ ਬਰੀਡਿੰਗ ਦਾ ਵੱਡਾ ਕਾਰਨ ਹੈ। ਵਿਗਿਆਨਕ ਪੂਰਤੀ ਕੀਤੀ ਜਾਵੇ ਤਾਂ ਆਪਾਂ ਕਹਿ ਦਈਏ ਹਾਰਮੋਨ ਦਾ ਖਰਚਾ ਜਿਹੜਾ ਅੱਧ ਅੱਧੋ ਅੱਧ ਘੱਟ ਸਕਦਾ ਗਾ। ਖੁਰਾਕੀ ਮਸਲੇ ਨੇ ਜਿਹੜੇ ਦਵਾਈਆਂ ਨਾਲ ਹੱਲ ਨਹੀਂ ਹੋਣੇ। ਜੇਕਰ ਆਪਾਂ ਆਇਓਡੀਨ ਤੱਤ ਦੇ ਬਾਰੇ ਗੱਲ ਕਰੀਏ, ਆਇਰੋ ਆਇਓਡੀਨ ਥਾਇਰਾਇਡ ਗਲੈਂਡ ਦੇ ਸਹੀ ਕੰਮਕਾਰ ਲਈ ਬਹੁਤ ਜ਼ਰੂਰੀ ਹੈ। ਆਇਓਡੀਨ ਦੀ ਘਾਟ ਮੱਝਾਂ ਗਾਂ ਵਿੱਚ ਬੱਚਾ ਸੁੱਟਣਾ, ਰਿਪੀਟ ਬਰੀਡਿੰਗ ਤੇ ਗਰਮੀਆਂ ਦਾ ਬੁਖਾਰ ਦਾ ਬਹੁਤ ਜ਼ਿਆਦਾ ਵੱਡਾ ਕਾਰਨ ਹੈ। ਜ਼ਿਆਦਾ ਘਾਟ ਹੋਣ 'ਤੇ ਆਇਓਡੀਨ ਦੇ ਟੀਕੇ ਵੀ ਆਉਂਦੇ ਨੇ ਤੇ ਆਪਾਂ ਉਹ ਤਿੰਨ ਤੋਂ ਲੈ ਕੇ ਪੰਜ ਦਿਨ, ਪੰਜ ਵਾਰ ਆਪਾਂ ਕਹਿ ਦਈਏ ਲਾ ਸਕਦੇ। ਇੱਕ ਇੱਕ ਦਿਨ ਸਾਡੇ ਕੀ ਟੀਕਾ ਲਾਉਣ ਨਾਲ ਬਹੁਤ ਜ਼ਿਆਦਾ ਵਧੀਆ ਰਿਜ਼ਲਟ ਮਿਲਦਾ ਹੈਗਾ ਇਹਦਾ। ਤੇ ਕਾਲੇ ਨਮਕ ਦੀ ਵਰਤੋਂ ਕਰਕੇ ਆਪਾਂ ਲਘੂ ਤੱਤਾਂ ਦਾ ਪਾਊਡਰ ਦੇਣ ਨਾਲ ਇਹਦਾ ਪੱਕਾ ਹੱਲ ਹੋ ਜਾਂਦਾ ਗਾ। ਆਪਾਂ ਕਾਲੇ ਨਮਕ ਦੀ ਵਰਤੋਂ ਵੀ ਕਰ ਵਰਤੋਂ ਕਰਤੇ ਤੇ ਲਘੂ ਤੱਤਾਂ ਦਾ ਪਾਊਡਰ ਦੇਣ ਨਾਲ ਇਹਦਾ ਜਿਹੜਾ ਪੱਕਾ ਹੱਲ ਆ ਜਿਹੜਾ ਉਹ ਹੋ ਜਾਂਦਾ ਗਾ। ਤੇ ਆਇਰਨ ਜਾਂ ਆਪਾਂ ਲੋਹਾ ਕਹਿੰਦੇ ਉਹਦੀ ਗੱਲ ਕਰੀਏ, ਦੁੱਧ ਵਿੱਚ ਆਇਰਨ ਲੋਹਾ ਜਿਹੜਾ ਉਹ ਨਹੀਂ ਹੁੰਦਾ ਹੈਗਾ। ਇਸ ਕਰਕੇ ਇਹਦੀ ਘਾਟ ਆਮ ਕਰਕੇ ਵੀ ਮੱਝਾਂ ਦੇ ਵਿੱਚ ਘੱਟ ਦੇਖੀ ਜਾਂਦੀ ਹੈ, ਪਰ ਆਪਾਂ ਕਹਿ ਲਈਏ ਛੋਟੇ ਬੱਚਿਆਂ ਦੇ ਵਿੱਚ ਛੋਟੇ ਬੱਚਿਆਂ ਦੇ ਵਿੱਚ ਇਹਦੀ ਘਾਟ ਆਪਾਂ ਕਹਿ ਲਈਏ ਜਿਹੜੀ ਸੱਠ ਤੋਂ ਸੱਤਰ ਦਿਨ ਜਾਂ ਦੋ ਕੁ ਮਹੀਨਿਆਂ ਤੋਂ ਉੱਪਰ ਵਾਲੇ ਪਸ਼ੂ ਹੁੰਦੇ ਨੇ, ਉਹਨਾਂ ਵਿੱਚ ਜ਼ਿਆਦਾ ਉਹ ਸ਼ਿਕਾਰ ਹੁੰਦੇ ਨੇ ਇਹਦਾ। ਪਰ ਆਪਾਂ ਵੱਡੇ ਪਸ਼ੂਆਂ ਦੇ ਵਿੱਚ ਅਕਸਰ ਹੀ ਦੇਖਿਆ ਜਾਂਦਾ ਖੂਨ ਦੀ ਕਮੀ ਨੂੰ ਪੂਰਾ ਕਰਨ ਵਾਸਤੇ ਆਇਰਨ ਦੇ ਟੀਕੇ ਜਾਂ ਗੋਲੀਆਂ ਦਿੱਤੀਆਂ ਜਾਂਦੀਆਂ ਨੇਗੀਆਂ। ਅਤੇ ਆਪਾਂ ਜੀ ਉਹਦੀ ਜਿਵੇਂ ਅਕਸਰ ਚਿੱਚੜਾਂ ਦੇ ਬੁਖਾਰ ਦੇ ਵਿੱਚ ਖੂਨ ਦੀ ਕਮੀ ਨੂੰ ਪੂਰਾ ਕਰਨ ਵਾਸਤੇ ਆਇਰਨ ਦੇ ਟੀਕੇ ਲਾਈ ਜਾਂਦੇ ਨੇ। ਲੋੜ ਤੋਂ ਜ਼ਿਆਦਾ ਆਇਰਨ ਜਾਂ ਲੋਹੇ ਦੇ ਟੀਕੇ ਲਾਉਣਾ ਲੀਵਰ, ਗੁਰਦੇ, ਫੇਫੜਿਆਂ, ਦਿਲ ਅਤੇ ਦਿਮਾਗ ਦੇ ਵਿੱਚ ਇਹ ਜੰਮ ਜਾਂਦੇ ਨੇ ਅਤੇ ਇਹ ਬਹੁਤ ਜ਼ਿਆਦਾ ਨੁਕਸਾਨਦਾਇਕ ਹੁੰਦੇ ਨੇਗੇ। ਅਤੇ ਜੇ ਆਪਾਂ ਲੋੜ ਤੋਂ ਜ਼ਿਆਦਾ ਇਹਨਾਂ ਨੂੰ ਵਰਤਾਂਗੇ, ਵਿਗਿਆਨਕ ਹੱਲ ਹੈਗਾ ਇਹ, ਇਹਦਾ ਸਹੀ ਖੁਰਾਕ ਹੀ ਹੈਗਾ ਇਹਦੀ ਵੀ ਆਪਾਂ ਕਹਿ ਲਈਏ ਵੀ ਇਹ ਟੀਕੇ ਇਹਨਾਂ ਦਾ ਸਹੀ ਇਲਾਜ ਨਹੀਂ ਕਿ ਸਹੀ ਖੁਰਾਕ ਇਹਦਾ ਇਲਾਜ ਹੈਗਾ। ਅਤੇ ਜੇ ਆਪਾਂ ਅੱਗੇ ਕੋਰੀਅਮ ਤੱਤ ਦੀ ਗੱਲ ਕਰੀਏ, ਕੋਰੀਅਮ ਤਾਜ਼ੇ ਸੂਏ ਪਸ਼ੂਆਂ ਵਿੱਚ ਬਹੁਤ ਲਾਹੇਵੰਦ ਹੈ। ਦੁੱਧ ਦੀ ਖਾਰ ਤੋਂ ਬਚਣ ਲਈ ਕੋਰੀਅਮ ਬਹੁਤ ਫਾਇਦੇਮੰਦ ਹੈ। ਅਕਸਰ ਦਸ ਮਿਲੀਗ੍ਰਾਮ ਕੋਰੀਅਮ ਹਰ ਰੋਜ਼ ਦੇਣ ਨਾਲ ਪਸ਼ੂ ਵਿੱਚ ਗਲੂਕੋਜ਼ ਲੈਵਲ ਵਧੀਆ ਰਹਿੰਦਾ ਹੈ ਅਤੇ ਸੈੱਲਾਂ ਦੇ ਸੈੱਲਾਂ ਵਿੱਚ ਵੀ ਗਲੂਕੋਜ਼ ਜ਼ਿਆਦਾ ਮਾਤਰਾ ਵਿੱਚ ਜਾਂਦਾ ਹੈ। ਗਰਮੀ ਵਿੱਚ ਕੋਰੀਅਮ ਅਤੇ ਲਾਈਵ ਈਸਟ ਦਾ ਕੰਬੀਨੇਸ਼ਨ ਹੀਟ ਸਟ੍ਰੈਸ ਤੋਂ ਬਚਾਅ ਲਈ ਬਹੁਤ ਜ਼ਿਆਦਾ ਕਾਰਗਰ ਰਹਿੰਦਾ ਗਾ। ਹੀਟ ਸਟ੍ਰੈਸ ਹੁੰਦਾ ਗਾ ਤਾਂ ਆਪਾਂ ਕਹਿ ਲਈਏ ਵੀ ਉਦੋਂ ਵੀ ਆਪਾਂ ਕੋਰੀਅਮ ਅਤੇ ਲਾਈਵ ਈਸਟ ਦੇ ਸਕਦੇ ਹਾਂ ਤਾਂ ਉਹਦਾ ਬਹੁਤ ਵਧੀਆ ਰਿਜ਼ਲਟ ਰਹਿੰਦਾ ਗਾ। ਅਤੇ ਜੇਕਰ ਆਪਾਂ ਸਿਲੀਅਮ ਦੀ ਗੱਲ ਕਰੀਏ, ਸਿਲੀਅਮ ਦਾ ਜਿਹੜਾ ਬਹੁਤ ਵੱਡਾ ਆਪਾਂ ਕਹਿ ਲਈਏ ਰੌਲਾ ਪਿਆ ਹੋਇਆ ਜਾਂ ਕੂੜ ਪ੍ਰਚਾਰ ਹੋ ਰਿਹਾ ਉਹਦੇ ਬਾਰੇ, ਜੇ ਆਪਾਂ ਉਹਦੀ ਗੱਲ ਕਰੀਏ ਪੰਜਾਬ ਵਿੱਚ ਸਿਲੀਅਮ ਬਾਰੇ ਬਹੁਤ ਜ਼ਿਆਦਾ ਜਿਵੇਂ ਦੱਸ ਕੀ ਟਾਈਮ ਬਹੁਤ ਜ਼ਿਆਦਾ ਕੂੜ ਪ੍ਰਚਾਰ ਉਹਦਾ ਹੋ ਰਿਹਾ ਹੈਗਾ। ਤਾਂ ਇਸ ਲਈ ਸੂਣ ਵਾਲੇ ਅਤੇ ਤਾਜ਼ੇ ਪਸ਼ੂਆਂ ਨੂੰ ਦਸ ਗ੍ਰਾਮ ਅਤੇ ਸਿਲੀਅਮ ਦੀ ਘਾਟ ਦੇ ਨਾਲ ਪਸ਼ੂਆਂ ਦੇ ਵਿੱਚ ਬਿਮਾਰੀਆਂ ਨਾਲ ਲੜਨ ਦੀ ਜਿਹੜੀ ਉਹ ਸ਼ਕਤੀ ਹੈਗੀ ਬਹੁਤ ਜ਼ਿਆਦਾ ਘੱਟ ਜਾਂਦੀ ਹੈਗੀ। ਤਾਂ ਇਸ ਕਰਕੇ ਸੂਣ ਵਾਲੇ ਤਾਜ਼ੇ ਪਸ਼ੂਆਂ ਨੂੰ ਰੋਜ਼ ਦਸ ਮਿਲੀਲੀਟਰ ਸਿਲੀਅਮ ਅਤੇ ਵਿਟਾਮਿਨ ਏ ਦੇ ਟੀਕੇ ਲਾਉਣੇ ਚਾਹੀਦੇ ਨੇਗੇ। ਪੰਜ ਟੀਕੇ ਇੱਕ ਇੱਕ ਦਿਨ ਛੱਡ ਕੇ ਲਾਉਣਾ ਬਹੁਤ ਜ਼ਿਆਦਾ ਫਾਇਦਾ ਰਹਿੰਦਾ ਗਾ ਇਹਨਾਂ ਦੇ ਨਾਲ। ਅਤੇ ਥਣ ਰੋਗ ਦਾ ਖਤਰਾ ਵੀ ਘੱਟ ਜਾਂਦਾ ਗਾ ਇਹਨਾਂ ਟੀਕਿਆਂ ਦੇ ਨਾਲ। ਜਿਵੇਂ ਕਈ ਵਾਰ ਵੀ ਥਣਾਂ ਦੇ ਵਿੱਚ ਕੋਈ ਰੋਗ ਹੋ ਗਿਆ ਹੋ ਜਾਂਦਾ ਗਾ, ਉਹ ਵੀ ਘੱਟਦਾ ਅਤੇ ਥਣ ਠੀਕ ਵੀ ਜਲਦੀ ਹੋ ਜਾਂਦਾ ਗਾ ਉਹਦੇ ਨਾਲ, ਸੀਲੀਅਮ ਦੇ ਟੀਕਿਆਂ ਦੇ ਨਾਲ। ਵਿਟਾਮਿਨ ਈ ਸੈੱਲਾਂ ਦੀ ਸਫਾਈ ਵਿੱਚ ਵੀ ਮਦਦ ਕਰਦਾ ਗਾ ਇਹ। ਅਤੇ ਗੱਭਣ ਪਸ਼ੂ ਨੂੰ ਟੀਕੇ ਲਾਉਣ ਨਾਲ ਗੱਭਣ ਵਿੱਚ ਪਲ ਰਹੇ ਬੱਚੇ ਦੀ ਸਿਹਤ ਵੀ ਵਧੀਆ ਰਹਿੰਦੀ ਅਤੇ ਬੌਹਲੀ ਵੀ ਬਹੁਤ ਵਧੀਆ ਕੁਆਲਿਟੀ ਦੀ ਅਤੇ ਸ਼ਹਿਦ ਵਰਗੀ ਬਣ ਕੇ ਤਿਆਰ ਹੋ ਜਾਂਦੀ ਹੈਗੀ ਸੀਲੀਅਮ ਦੇ ਟੀਕਿਆਂ ਦੇ ਨਾਲ। ਅਤੇ ਅੱਗੇ ਜੇ ਆਪਾਂ ਕਰੀਏ ਵਿਟਾਮਿਨਾਂ ਦੀ ਗੱਲ, ਵਿਟਾਮਿਨ ਪੰਜ ਤਰ੍ਹਾਂ ਦੇ ਹੁੰਦੇ ਨੇਗੇ, vitamin A, B, C, D ਅਤੇ ਈ। ਇਹ ਬਹੁਤ ਜ਼ਿਆਦਾ ਜ਼ਰੂਰੀ ਹੁੰਦੇ ਨੇਗੇ ਆਪਣੇ ਪਸ਼ੂਆਂ ਦੇ ਵਿੱਚ। ਵਿਟਾਮਿਨਾਂ ਦੀ ਪੂਰਤੀ ਕਰਨੀ ਆ ਇਹ ਸੌਖੀ ਨਹੀਂ ਹੈਗੀ। ਆਮ ਮਿਨਰਲ ਮਿਕਸਚਰ ਵਿੱਚ ਅਕਸਰ ਏ, ਡੀ ਅਤੇ ਈ ਪਾਏ ਜਾਂਦੇ ਹਨ, ਪਰ ਜਿਹੜੀ ਉਹਦੇ ਵਿੱਚ ਮਾਤਰਾ ਗੀ ਉਹ ਪਸ਼ੂ ਦੀ ਲੋੜ ਅਨੁਸਾਰ ਨਹੀਂ ਹੁੰਦੀ ਹੈਗੀ। ਜਿਹੜੀ ਆਪਾਂ ਕਹਿ ਲਈਏ ਵੀ ਬੀ ਕੰਪਲੈਕਸ ਦਾ ਟੀਕਾ, ਉਹ ਰੋਮਣ ਦੀ ਸਿਹਤ ਲਈ ਬਹੁਤ ਜ਼ਿਆਦਾ ਜ਼ਰੂਰੀ ਹੈਗਾ। ਵਿਟਾਮਿਨ ਸੀ ਖੂਨ ਦੀ ਸਫਾਈ ਲਈ ਬਹੁਤ ਆਪਾਂ ਕਹਿ ਲਈਏ ਮਹੱਤਵਪੂਰਨ ਹੈ।
ਆਮਲਾ ਪਾਊਡਰ ਜੇ ਆਪਾਂ ਦਸ ਗ੍ਰਾਮ ਹਰ ਰੋਜ਼ ਦਿੰਦੇ ਹਾਂ ਤਾਂ ਵਿਟਾਮਿਨ ਸੀ ਦੀ ਪੂਰਤੀ ਹੈ ਜਿਹੜੀ ਉਹ ਹੋ ਜਾਂਦੀ ਹੈਗੀ। ਪੰਜੇ ਵਿਟਾਮਿਨ ਗਰਮੀ ਤੇ ਸਰਦੀ, ਗੱਭਣ, ਦੁੱਧ ਵਾਲੇ ਪਸ਼ੂ, ਕੱਟੀਆਂ, ਵੱਛੀਆਂ, ਹਰ ਇੱਕ ਲਈ ਅਹਿਮ ਹੈ। ਵਿਗਿਆਨਿਕ ਹੱਲ ਹੈ ਜਿਹੜਾ ਮਿਨਰਲ ਮਿਕਸਚਰ ਨਹੀਂ, ਸਗੋਂ ਆਪਾਂ ਡੇਅਰੀ ਪ੍ਰੀ ਮਿਕਸ ਨਾਲ ਕਰ ਸਕਦੇ ਹਾਂ। ਜਿਵੇਂ ਹੁਣ ਕਿਉਂਕਿ ਮਿਨਰਲ ਮਿਕਸਚਰਾਂ ਦੇ ਵਿੱਚ ਬਹੁਤ ਜ਼ਿਆਦਾ ਵੀ ਆਪਾਂ ਕਹਿ ਲਈਏ ਕੂੜ ਪ੍ਰਚਾਰ ਹੋ ਰਿਹਾ ਹੈਗਾ, ਜਾਂ ਆਪਾਂ ਕਹਿ ਲਈਏ ਵਧੀਆ ਕੁਆਲਿਟੀ ਦੇ ਵਿੱਚ ਨਹੀਂ ਆਉਂਦੇ ਹੈਗੇ। ਆਪਾਂ ਕਿਸੇ ਕੰਪਨੀ ਨੂੰ ਨਹੀਂ ਕਹਿੰਦੇ ਹੈਗੇ, ਪਰ ਉਹਦੀ ਜਗ੍ਹਾ ਤੇ ਆਪਾਂ ਨੂੰ ਪ੍ਰੀ ਮਿਕਸ ਵਰਤਣਾ ਬਹੁਤ ਜ਼ਿਆਦਾ ਵਧੀਆ ਰਹਿੰਦਾ ਹੈਗਾ। ਡੇਅਰੀ ਪ੍ਰੀ ਮਿਕਸ ਜੇ ਆਪਾਂ ਲੌਜੀਕਲ ਤਰੀਕੇ ਦੇ ਨਾਲ ਦੇਖੀਏ, ਜਿਹੜਾ ਮੱਕੀ ਦਾ ਅਚਾਰ ਹੈਗਾ ਉਹਦੀ ਵਰਤੋਂ ਜਿਹੜੀ ਬਹੁਤ ਜ਼ਿਆਦਾ ਹੋਣ ਲੱਗ ਗਈ ਤੇ ਵਧੀਆ ਨਸਲਾਂ ਜਾਂ ਆਪਾਂ ਕਹਿ ਲਈਏ ਜ਼ਿਆਦਾ ਦੁੱਧ, ਅਕਸਰ ਵਿਟਾਮਿਨਾਂ ਤੇ ਮਿਨਰਲਾਂ ਦੀ ਘਾਟ ਹੋਣ ਲੱਗ ਪਈ ਹੈਗੀ ਹੁਣ, ਤੇ ਜਾਂ ਫਿਰ ਆਪਾਂ ਕਹਿ ਲਈਏ ਵੀ ਇਸ ਦੀ ਲੋੜ ਹੀ ਹੈਗੀ ਆ। ਤਾਂ ਇਹਦਾ ਇੱਕੋ ਇੱਕ ਹੀ ਹੱਲ ਆ ਗਿਆ ਵੀ ਆਪਾਂ ਨੂੰ ਡੇ ਵਧੀਆ ਡੇਅਰੀ ਪ੍ਰੀ ਮਿਕਸ ਵਰਤਣਾ ਚਾਹੀਦਾ। ਡੇਅਰੀ ਪ੍ਰੀ ਮਿਕਸ ਚੰਗੇ ਫਾਰਮਾਂ ਦਾ ਫਾਰਮਾਂ ਨੂੰ ਹੁਣ ਪਸ਼ੂਆਂ ਦੀ ਦੁੱਧ ਦੀ ਪੈਦਾਵਾਰ ਤੇ ਸੂਏ ਦੀ ਸਟੇਜ ਮੁਤਾਬਕ ਡੇਅਰੀ ਪ੍ਰੀ ਮਿਕਸ ਬਣਾਉਂਦੇ ਹਨ। ਜਿਵੇਂ ਆਪਾਂ ਕਹਿ ਲਈਏ ਵੀ ਪ੍ਰੀ ਡੇਅਰੀ ਪ੍ਰੀ ਮਿਕਸ ਵੀ ਅਲੱਗ-ਅਲੱਗ ਸਟੇਜਾਂ 'ਤੇ ਆਉਣੇ ਚਾਹੀਦੇ। ਜਿਵੇਂ ਤਾਜ਼ੇ ਪਸ਼ੂਆਂ ਦੇ ਵਿੱਚ ਤਾਜ਼ਾ ਪਸ਼ੂ ਸੂਇਆ ਹੁੰਦਾ, ਉਹਨੂੰ ਪੰਤਾਲੀ ਦਿਨਾਂ ਤੱਕ ਅਲੱਗ, ਵੀ ਪਹਿਲੇ ਸੂਣ ਤੋਂ ਬਾਅਦ ਵਾਲੇ ਪੰਤਾਲੀ ਦਿਨ ਹੁੰਦੇ ਨੇ, ਜਾਂ ਜਿੰਨਾ ਟਾਈਮ ਗੱਭਣ ਨਹੀਂ ਹੁੰਦਾ ਆਪਾਂ ਕਹਿ ਲਈਏ ਵੀ ਓਨਾ ਟਾਈਮ ਉਹਨੂੰ ਅਲੱਗ ਦੇਣਾ ਚਾਹੀਦਾ। ਉਦੋਂ ਬਾਅਦ ਡਰਾਈ ਤੇ ਦੁੱਧ ਗੱਭਣ ਵਾਲਾ ਹੈਗਾ ਉਹ ਅਲੱਗ ਹੋਣਾ ਚਾਹੀਦਾ, ਤੇ ਸੂਣ ਵੇਲੇ ਸੂਣ ਡੇਅਰੀ ਟ੍ਰਾਂਜੈਕਸ਼ਨ ਪ੍ਰੀ ਮਿਕਸ ਆ ਜਿਹੜਾ ਉਹ ਅਲੱਗ ਹੋਣਾ ਚਾਹੀਦਾ ਹੈਗਾ। ਤੇ ਠੀਕ ਆ ਬਈ ਦੋਸਤੋ, ਜੇ ਜਾਣਕਾਰੀ ਵਧੀਆ ਲੱਗੀ ਤਾਂ ਜਾਣਕਾਰੀ ਨੂੰ ਆਪਾਂ ਕਹਿ ਲਈਏ ਵੀ ਸੰਭਾਲ ਕੇ ਰੱਖਿਓ ਤੇ ਆਪਦੇ ਪਸ਼ੂਆਂ ਦੇ ਵਿੱਚ ਲਾਗੂ ਵੀ ਜ਼ਰੂਰ ਕਰਿਓ। ਤੇ ਹੋ ਸਕਦਾ ਮੇਰੇ ਤੋਂ ਇੱਕ ਦੋ ਟੌਪਿਕ ਨੇ ਜਿਹੜੇ ਆਪਾਂ ਕਹਿ ਲਈਏ ਵੀ ਨਾ ਕਵਰ ਹੋਏ ਹੋਣ, ਆਪਾਂ ਆਉਣ ਵਾਲੀ ਵੀਡੀਓ ਦੇ ਵਿੱਚ ਜ਼ਰੂਰ ਕਵਰ ਕਰਾਂਗੇ। ਤੇ ਕਮੈਂਟ ਕਰਕੇ ਦੱਸਿਓ ਵੀ ਜਾਣਕਾਰੀ ਕਿਵੇਂ ਲੱਗੀ, ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਆਪਣੇ ਨੂੰ ਕਰ ਲਿਓ ਸਬਸਕ੍ਰਾਈਬ। ਸਤਿ ਸ਼੍ਰੀ ਅਕਾਲ ਜੀ।